ਇੱਕ ਤਾਂ ਜਿਹੜੀ ਆਪਣੇ ਤਕਰੀਬਨ ਸਾਰਿਆਂ ਨੇ ਸੁਣ ਲਈ ਹੋਣੀ ਆ, ਇੱਕ ਖਬਰ ਆ UP ਦੇ ਵਿੱਚ ਇੱਕ ਗ੍ਰੰਥੀ ਜੋ ਆਪਣੇ ਪਾਠ ਕਰਦੇ ਨੇ, ਪਾਠੀ ਸਿੰਘ ਦੀ ਕੁੜੀ ਦੇ ਨਾਲ rape ਹੋਇਆ। ਉਹ rape ਹੋਇਆ ਤੇ ਉਹਦੇ ਵਿੱਚ ਸਿਰਫ ਜਿਹੜੀਆਂ ਹੁਣ ਤੱਕ ਖਬਰਾਂ ਦੇਖਣ ਨੂੰ ਆ ਰਹੀਆਂ ਨੇ ਜਾਂ ਮੰਨ ਲਓ ਜਾਣੀ ਕਿ ਜੋ ਇੰਟਰਨੈਟ ਦੇ ਉੱਤੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਉਹਦੇ ਵਿੱਚ ਸਿਰਫ ਇਕੱਲਾ ਇੱਕ ਅੰਮ੍ਰਿਤ ਮਹਿਰੋਂ ਜਿਹੜਾ ਮੁੰਡਾ, ਉਹ ਸਾਰੇ ਜਾਣਦੇ ਨੇ, ਤੁਸੀਂ ਉਹਨੂੰ ਸਾਰੇ ਜਾਣਦੇ ਹੋ, ਉਹੀ ਇਕੱਲਾ ਬੰਦਾ ਉੱਥੇ ਪਹੁੰਚਿਆ। ਤੇ ਬਾਕੀ ਜਿਹੜੇ ਆਪਣੇ ਯੋਧੇ ਨੇ, ਜਿਹੜੇ ਆਪਣੇ ਆਪ ਨੂੰ ਭਾਈ ਕਹਿੰਦੇ ਨੇ, ਅਸੀਂ ਪੰਥਕ ਹਾਂ, ਅਸੀਂ ਭਾਈ ਮੂਹਰੇ ਹੋ ਕੇ ਚੱਲਦੇ ਹਾਂ, ਸਾਨੂੰ ਵੋਟਾਂ ਪਾਓ, ਸਾਨੂੰ ਆਹ ਕਰੋ, ਸਾਨੂੰ ਉਹ ਕਰੋ, ਜਿੱਦਾਂ ਲਾ ਲਓ ਹਿਸਾਬ ਕਿਤਾਬ ਆਪਣੇ ਸਿਮਰਜੀਤ ਮਾਨ ਹੋ ਗਏ, ਜੋ ਲੱਖਾ ਭਾਨਾ, ਸਾਰੇ ਜਿੰਨੇ ਵੀ ਬੰਦੇ ਮੋਹਰੀ, ਤਕਰੀਬਨ ਜਿੰਨੇ ਵੀ ਪੰਜਾਬ ਦੇ ਮੋਹਰੀ ਬੰਦੇ ਨੇ ਨਾ, ਇਕੱਲੇ ਇਹ ਨਹੀਂ ਬਾਕੀ ਜਿੰਨੇ ਵੀ ਹੋਰ ਨੇ ਸਾਰੇ ਟੋਟਲ ਲਾ ਕੇ ਜੋੜ, ਕਿਸੇ ਦਾ ਕੋਈ ਬਿਆਨ ਨਹੀਂ। ਹੁਣ UP ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਦੀ ਆਪਣੇ ਪਾਠੀ ਸਿੰਘ ਦੀ ਕੁੜੀ ਦੇ ਨਾਲ ਜਿਹੜਾ rape ਹੋਇਆ, ਹੁਣ ਉਹ ਜੇ ਤਾਂ ਆਪਾਂ ਦੇਖਿਆ ਜਾਵੇ ਇੱਕ ਪੰਥਕ ਤੌਰ ਦੇ ਉੱਤੇ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ, ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਪੰਥਕ ਬੰਦੇ ਨੇ, ਇਹਨਾਂ ਨੂੰ ਸਾਰਿਆਂ ਨੂੰ ਉੱਥੇ ਜਾ ਕੇ ਜਾਂ ਉਹਦੇ ਉੱਤੇ ਵੀਡੀਓ ਬਣਾ ਕੇ ਬੋਲਣਾ ਚਾਹੀਦਾ। ਪਰਵਾਨੇ ਵਰਗੇ ਜਿਹੜੇ ਹੈ ਨੇ, ਕਈਆਂ ਦੀ ਤਾਂ ਵੀਡੀਓ ਬਣਾਉਣ ਦੇ ਵਿੱਚ ਜਿੱਦਾਂ ਮਤਲਬ ਕੋਈ ਵੋਟਾਂ ਵਾਲੀ ਹੋ ਗਈ ਜਾਂ ਕੋਈ ਹੋਰ ਹੋ ਗਈ, ਕੋਈ ਪੰਜਾਬ 'ਚ ਘਟਨਾ, ਉਹ ਸਾਰੀਆਂ ਸੁਣਾਉਣਗੇ ਉਹ। ਉਹਨਾਂ ਦੀ ਆਹ ਚੀਜ਼ ਤੇ ਕਦੇ ਵੀਡੀਓ ਨਹੀਂ ਆਉਣੀ ਹੈਗੀ। ਹੁਣ ਅੰਮ੍ਰਿਤ ਮਹਿਰੋਂ ਕੀ ਇੱਕ ਨਾਰਮਲ, ਜਾਣੀ ਕਿ ਮੰਨ ਲਓ ਵੀ ਇੱਕ ਬੰਦਾ ਅੰਮ੍ਰਿਤ ਛਕਿਆ, ਉਹਦਾ ਹੋਰ ਕੁਝ ਵੀ ਨਹੀਂ, ਮੁੰਡਾ ਨਾਰਮਲ ਮੁੰਡਾ ਉਹ ਉਹ ਗਿਆ ਉੱਥੇ, ਉਹਨੇ ਅੱਗੇ ਵੀ ਬਥੇਰੇ ਕੰਮ ਕੀਤੇ ਨੇ। ਸਿਮਰਜੀਤ ਮਾਨ ਦੀ ਵਾਰ ਨੂੰ ਵੀ ਉਹਨੇ ਖੁੱਲ੍ਹ ਕੇ ਬੋਲਿਆ ਵੀ ਭਾਈ ਜਦ ਮੇਰੇ ਤੇ ਵਕਤ ਪਿਆ ਸੀਗਾ, ਇਹ ਬੰਦੇ ਨੇ ਨਾ ਤਾਂ ਸਾਡੀ ਕਦੇ ਬਾਂਹ ਫੜੀ ਆ, ਨਾ ਕਦੇ ਸਾਡੀ ਕਦੇ ਇਹਨੇ ਮਦਦ ਕੀਤੀ ਆ। ਬਥੇਰਾ ਕੁਝ ਬੋਲੇ ਨੇ ਉਹ ਇੱਕ ਦੂਜੇ ਨਾਲ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਤਕਰੀਬਨ ਅਸੀਂ ਵੀ ਇਹ ਚੀਜ਼ਾਂ ਜਾਂ ਸਾਨੂੰ ਬੰਦੇ ਪੁੱਛਦੇ ਨੇ ਆ ਕੇ ਨਾ ਫੋਨ ਦੇ ਉੱਤੇ ਸਾਨੂੰ ਮੈਸੇਜ ਕਰਦੇ ਨੇ ਵੀ ਭਾਈ ਸਾਨੂੰ ਇਹ ਚੀਜ਼ ਦਾ ਜਵਾਬ ਦਿਆ ਕਰੋ ਵੀ ਤੁਸੀਂ ਹਮੇਸ਼ਾ ਇੱਕ ਦੋ ਬੰਦਿਆਂ ਪਿੱਛੇ ਪਏ ਰਹਿੰਦੇ ਹੋ, ਵੀ ਬਾਕੀ ਬੰਦਿਆਂ ਪਿੱਛੇ ਬੋਲਦੇ ਨਹੀਂ ਹੈਗੇ। ਨਹੀਂ, ਇਹ ਚੀਜ਼ ਬਿਲਕੁਲ ਗਲਤ ਆ। ਜਿੰਨੀਆਂ ਵੀ ਸਾਡੀਆਂ ਲਾਈਵਾਂ ਪਿੱਛੇ ਵੀ ਹੋਈਆਂ ਨੇ, ਜਿੰਨੇ ਵੀ ਅਸੀਂ ਟੌਪਿਕਾਂ ਮੁੱਦਾ ਉੱਤੇ ਬੋਲੇ ਆ, ਇਹ ਬਹੁਤ ਸਿੰਪਲ ਚੀਜ਼ ਆ ਸਮਝਣੀ। ਬਿੱਟੂ ਉਹਨਾਂ ਦੀ ਜਿਹੜੀ ਗੱਲ ਕਰਦੇ ਨੇ, ਕਈ ਮੇਰੇ ਬਾਈ ਮੈਨੂੰ ਬਿੱਟੂ ਦੇ ਉੱਤੇ ਮੈਸੇਜ ਕਰਦੇ ਨੇ ਵੀ ਭਾਈ ਪਹਿਲਾਂ ਕਾਂਗਰਸ ਸੀਗਾ, ਫਿਰ ਬੀਜੇਪੀ 'ਚ ਚਲੇ ਗਿਆ, ਫਿਰ ਏਦਾਂ ਫਿਰ ਓਦਾਂ, ਤੂੰ ਇਹ ਤੇ ਕਦੇ ਬੋਲਿਆ ਨਹੀਂ ਹੈਗਾ। ਜਿਹੜੇ ਬੰਦਿਆਂ ਦਾ ਆਪਾਂ ਨੂੰ ਪਤਾ ਤਕਰੀਬਨ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸੀ ਹੋਣ, ਅਸੀਂ ਪੂਰੀ ਪਾਰਟੀ ਲਈ ਬੋਲਦੇ ਹਾਂ। ਇਹ ਨਹੀਂ ਵੀ ਇਕੱਲੇ ਇਕੱਲੇ ਬੰਦੇ ਦਾ ਨਾਂ ਲੈ ਕੇ ਬੋਲੀਏ। ਭਾਈ ਸੁਖਬੀਰ ਬਾਦਲ ਆਏ ਆ, ਉਹ ਤਾਂ ਪਤਾ ਆ ਲੋਕਾਂ ਨੂੰ, ਜਾਂ ਪ੍ਰਕਾਸ਼ ਸਿੰਘ ਬਾਦਲ ਆਏ ਆ, ਉਹਦਾ ਵੀ ਪਤਾ ਲੋਕਾਂ ਨੂੰ, ਜਾਂ ਬਿੱਟੂ ਏਕਣਾ ਜਾਂ ਰਾਜਾ ਵੜਿੰਗ ਏਕਣਾ ਨਾ, ਉਹ ਸਾਰੇ ਲੋਕਾਂ ਨੂੰ ਇਹਨਾਂ ਬਾਰੇ A to Z ਤੱਕ ਪਤਾ। ਨਾ ਅਸੀਂ ਕਦੇ ਇਹਨਾਂ ਲਈ ਚੰਗਾ ਬੋਲਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਬੋਲਾਂਗੇ, ਚਾਹੇ ਚੰਗੇ ਕੰਮ ਕਰ ਕਰਕੇ ਦਿਖਾਈ ਜਾਵੇ। ਹੁਣ ਕਈ ਮੇਰੇ ਬਾਈ ਇਹ ਵੀ ਲਿਖਦੇ ਨੇ ਵੀ ਭਾਈ ਬਾਦਲ ਬੜੇ ਚੰਗੇ ਨੇ, ਹੁਣ ਉਹ ਚੰਗੇ ਕੰਮ ਕਰਨ ਲੱਗ ਗਏ, ਜਾਂ ਕਾਂਗਰਸੀ ਬੜੇ ਚੰਗੇ ਨੇ, ਚੰਗੇ ਕੰਮ ਕਰਨ ਲੱਗ ਗਏ। ਗੱਲ ਬਾਦਲਾਂ ਦੀ ਤੇ ਕਾਂਗਰਸੀਆਂ ਦੀ ਨਹੀਂ ਹੈਗੀ, ਗੱਲ ਇੱਥੇ ਅਸਲ ਕਰੈਕਟਰਾਂ ਦੀ ਚੱਲ ਰਹੀ ਆ, ਜੋ ਸਿਰ ਪੱਗਾਂ ਦੇ ਵਿੱਚ ਫਸਾਈ ਫਿਰਦੇ ਨੇ। ਸਿੱਖ ਹੀ ਸਿੱਖ ਨੂੰ ਜਿਵੇਂ ਕਹਿੰਦੇ ਨੇ ਪੰਜਾਬੀ ਦੇ ਵਿੱਚ ਸ਼ਾਰਟਕਟ ਤਰੀਕੇ ਦੇ ਵਿੱਚ, ਜਿਵੇਂ ਆਪਾਂ ਗੱਲ ਲੰਬੀ ਨਹੀਂ ਕਰੂੰਗਾ ਜ਼ਿਆਦਾ ਮੈਂ, ਵੀ ਸਿੱਖ ਹੀ ਸਿੱਖਾਂ ਦੇ ਭੇਤ ਦੇਈ ਜਾਂਦੇ ਨੇ ਵੀ ਭਾਈ ਇਹ ਬੰਦਾ ਕਿਵੇਂ ਆ, ਇਹ ਬੰਦੇ ਨੂੰ ਅਸੀਂ ਕਿਵੇਂ ਸਿੱਟਣਾ ਜਾਂ ਕਿਵੇਂ ਇਹਦੀ ਗੱਲਬਾਤ ਕਰਨੀ ਆ, ਕਿਵੇਂ ਸੈਂਟਰ ਤੱਕ ਗੱਲ ਪਹੁੰਚਾਉਣੀ ਆ। ਸੋ ਇਹ ਜਿੰਨੀਆਂ ਵੀ ਚੀਜ਼ਾਂ ਨੇ, ਤਕਰੀਬਨ ਜਿੰਨੇ ਵੀ ਬੰਦੇ ਮੈਸੇਜ ਕਰਦੇ ਨੇ ਨਾ, ਤਾਂ ਇਹ ਆਪਣੇ ਦਿਮਾਗ ਦੇ ਵਿੱਚੋਂ ਚੀਜ਼ਾਂ ਕੱਢ ਦੋ ਵੀ ਭਾਈ ਅਸੀਂ ਸਿਰਫ ਦੋ ਹੀ ਮੁੱਦਿਆਂ ਉੱਤੇ ਬੋਲਦੇ ਹਾਂ, ਜਾਂ ਸਿਮਰਨਜੀਤ ਮਾਨ ਦੇ ਜਾਂ ਅੰਮ੍ਰਿਤਪਾਲ ਦੇ। ਪਹਿਲਾਂ ਸੀਗਾ ਵੋਟਾਂ ਦਾ ਬਹਾਨਾ, ਤੁਸੀਂ ਕਹਿੰਦੇ ਵੀ ਜਾਣ ਕੇ ਵੋਟਾਂ ਲਈ ਬੋਲਦੇ ਨੇ, ਪਰ ਅਸੀਂ ਤਾਂ ਇਹ ਚੀਜ਼ਾਂ ਬਹੁਤ ਪੁਰਾਣੀਆਂ ਬੋਲਦੇ ਆ ਰਹੇ ਹਾਂ। ਮੈਨੂੰ ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਟੌਪਿਕ ਦੇ ਉੱਤੇ ਬੋਲਦੇ ਨੂੰ। ਹਾਂ, ਕਈ ਮੇਰੇ ਜਿਹੜੇ ਜਿਵੇਂ ਕਹਿੰਦੇ ਨੇ ਵੀ ਜਿਹੜੇ ਮੈਨੂੰ ਪੁਰਾਣੇ ਟਿਕਟੌਕ ਦੇ ਉੱਤੋਂ ਫੋਲੋ ਵੀ ਕਰਦੇ ਸੀਗੇ ਬੰਦੇ ਕਈ, ਉਹਦੇ 'ਚ ਮੈਂ ਕੁਛ ਕੁ ਵੀਡੀਓ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਪਾਈਆਂ ਹੋਈਆਂ ਨੇ। ਉਹ ਪਤਾ ਕਿਉਂ ਪਾਈਆਂ ਗਈਆਂ ਨੇ? ਉਹ ਸਿਰਫ ਜਿੱਦਾਂ ਮਤਲਬ ਜਾਣੀ ਕਿ ਹੁਣ ਜਿਵੇਂ ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਦਾ ਬਿਆਨ ਆ ਗਿਆ ਸੀਗਾ, ਸਾਰਿਆਂ ਨੇ ਸੁਣ ਲਿਆ ਸੀਗਾ ਉਹ। ਉਹਦੇ ਵਿੱਚ ਕਈ ਗੱਲਾਂ ਇਦਾਂ ਦੀਆਂ ਸੀਗੀਆਂ ਵੀ ਜਿਵੇਂ ਕਹਿੰਦੇ ਨੇ ਵੀ ਕਿਸੇ ਬੰਦੇ ਨੂੰ ਪਹਿਲਾਂ ਚੰਗੀ ਤਰ੍ਹਾਂ ਜਾਣਨਾ ਚਾਹੀਦਾ ਸੀਗਾ, ਫਿਰ ਉਸ ਬਾਰੇ ਬੋਲਣਾ ਚਾਹੀਦਾ ਸੀਗਾ। ਕੁਛ ਕੁ ਜਿਹੜੇ ਡਾਟ ਸੀਗੇ ਨਾ, ਜਿਵੇਂ ਮੰਨ ਲਓ ਵੀ ਜਿਹੜੀ ਜਿਹੜੀ ਚੀਜ਼ਾਂ ਉੱਤੇ ਸ਼ੱਕ ਸੀਗੀ, ਉਹ ਚੀਜ਼ ਜਦ ਇਹ ਚੀਜ਼ ਦੇ ਵਿੱਚ ਮੈਂ ਐਂਟਰ ਹੋਇਆ, ਸੁਣੀਆਂ ਨੇ ਆਲੇ ਦੁਆਲੇ ਜਿੰਨੇ ਵੀ ਬੰਦੇ ਸੀਗੇ ਇਹਨਾਂ ਤੱਕ ਪਹੁੰਚੇ, ਇਹਨਾਂ ਨੂੰ ਪੁੱਛਿਆ ਵੀ ਭਾਈ ਇਹ ਚੀਜ਼ ਦਾ ਮਤਲਬ ਕੀ ਬਣਦਾ, ਇਹ ਚੀਜ਼ ਦਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਜਾਂ ਨਹੀਂ ਮਿਲਿਆ, ਤਾਂ ਅਸੀਂ ਇਹਦੇ ਵਿਰੁੱਧ ਬੋਲਣਾ ਸ਼ੁਰੂ ਕੀਤਾ। ਇਹਨੂੰ ਕਹਿੰਦੇ ਨੇ ਜੇ ਮੰਨ ਲਓ ਜਾਣੀ ਕਿ ਜੇ ਅਸੀਂ ਹੁੰਦੇ ਇਹ ਬੰਦੇ ਦੀ ਭੇਡ, ਵੀ ਭੇਡ ਚਾਲ ਦੇ ਵਿੱਚ ਰਹਿੰਦੇ ਵੀ ਨਹੀਂ ਜੀ ਇਹ ਤਾਂ ਬਿਲਕੁਲ ਸਹੀ ਕਹਿ ਰਿਹਾ, ਨਹੀਂ ਜੀ ਇਹ ਤਾਂ ਬਿਲਕੁਲ ਸੱਚ ਕਹਿ ਰਿਹਾ। ਪਰ ਨਾ ਕਦੇ ਵੀ ਹੈ ਨਾ, ਜਦ ਆਪਾਂ ਕਿਸੇ ਬੰਦੇ ਨੂੰ ਦਿਲ ਤੋਂ, ਚਾਹੇ ਆਪਣਾ ਕੋਈ ਪਰਸਨਲ ਮਿੱਤਰ ਵੀ ਹੋਵੇ, ਚਾਹੇ ਆਪਣੇ ਕੋਈ ਬੰਦਾ ਕੋਈ ਦੁਸ਼ਮਣ ਵੀ ਹੋਵੇ, ਜਦ ਜਿੱਥੇ ਉਹਦੀ ਗਲਤੀ ਆ ਉਹਨੂੰ ਗਲਤੀ ਕਹੋ ਜੇ ਭਾਈ ਆ ਤੇਰੀ ਗਲਤੀ ਇੱਥੇ। ਖਾਸ ਕਰ ਉਹ ਬੰਦੇ ਜਿਹੜੇ ਬੰਦੇ ਮੰਨ ਲਓ ਜਾਣੀ ਕਿ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਮੋਢੀ ਕਹਾਉਂਦੇ ਹੋਣ, ਮੋਹਰੀ ਕਹਾਉਂਦੇ ਹੋਣ, ਉਹਨਾਂ ਲਈ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹਨਾਂ ਲਈ ਗਲਤੀ ਕੱਢਣੀ, ਉਹਨਾਂ ਦੀ ਗਲਤੀ ਦੱਸਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਥੇ ਕੋਈ ਵੀ ਬੰਦਾ ਪਰਫੈਕਟ ਨਹੀਂ ਹੈਗਾ, ਸਾਰਿਆਂ ਵਿੱਚ ਹੀ ਗਲਤੀਆਂ ਨੇ। ਮੈਂ ਵੀ ਬਹੁਤ ਬਹੁਤ ਬੜਾ ਗਿਆਨੀ ਨਹੀਂ ਹੈਗਾ, ਮੇਰੇ 'ਚ ਵੀ ਗਲਤੀਆਂ ਨੇ। ਪਰ ਅਸੀਂ ਆਪਣੀ ਕੌਮ ਨੂੰ ਗੁੰਮਰਾਹ ਨਹੀਂ ਕਰਦੇ, ਅਸੀਂ ਆਪਣੀ ਕੌਮ ਕੋਲ ਝੂਠ ਨਹੀਂ ਬੋਲਦੇ। ਜਿੰਨੀਆਂ ਵੀ ਹੁਣ ਤੱਕ ਵੀਡੀਓ ਰੱਖੀਆਂ ਨੇ, ਜਾਂ ਜਿਵੇਂ ਕੱਲ ਮੈਂ ਇੱਕ ਪਿੱਪਲਪ੍ਰੀਤ ਦੀ ਪਾਈ ਆ ਆਡੀਓ ਜਿਹੜੀ ਉਹ ਲੀਕ ਹੋਈ ਸੀਗੀ, ਪਹਿਲਾਂ ਦੀ ਪਈ ਸੀ ਮੇਰੇ ਕੋਲ, ਚੱਲ ਮੈਂ ਹੁਣ ਪਾਈ ਆ ਉਹ, ਤਕਰੀਬਨ ਕਈਆਂ ਨੇ ਸੁਣੀ ਵੀ ਹੋਣੀ ਆ ਉਹ ਪੁਰਾਣੀ ਆ ਥੋੜੀ ਜਿਹੀ, ਜ਼ਿਆਦਾ ਇਹਨਾਂ ਨੇ ਭੁੱਖ ਹੜਤਾਲ ਰੱਖੀ ਸੀਗੀ। ਮੈਂ ਤਾਂ ਉਹ 'ਚ ਕੁਛ ਨਹੀਂ ਪਾਇਆ, ਨਾ ਕੋਈ ਐਡਿਟ ਕੀਤੀ ਆ, ਨਾ ਕੁਛ ਹੋਰ, ਉਹ ਬਿਲਕੁਲ ਜਿਵੇਂ ਹੈਗੀ ਆ ਓਕਣੇ ਪਈ ਆ ਉਹ। ਪਰ ਜਿਹੜੇ ਲੋਕ ਜਿਵੇਂ ਕਹਿੰਦੇ ਨੇ ਵੀ ਬੁੱਧੀਜੀਵੀ ਨੇ, ਜਿਹਨਾਂ ਦਾ ਦਿਮਾਗ ਹਿੱਲਿਆ ਹੋਇਆ, ਜੇ ਮੈਂ ਕਹਿੰਦੇ ਬੇਵਕੂਫ ਟਾਈਪ ਦੇ ਬੰਦੇ ਨੇ ਨਾ ਆ ਕੇ ਥੱਲੇ ਕਮੈਂਟ, ਤੂੰ ਨਿੱਕੀ ਪੇਸ਼ ਕਰ, ਤੂੰ ਭੈਣ ਪੇਸ਼ ਕਰ, ਤੂੰ ਆਪਣੀ ਮਾਂ ਪੇਸ਼ ਕਰ, ਪਤਾ ਨਹੀਂ ਸਾਲਿਆਂ ਨੂੰ। ਜਦ ਅਸੀਂ ਜਾ ਕੇ ਇਹਨਾਂ ਦੀ ਆਈਡੀਆਂ ਚੈੱਕ ਕਰਦੇ ਹਾਂ, ਆਈਡੀ ਜਿਹੜੀ ਹੁੰਦੀ ਆ ਉਹ ਹੁੰਦੀ ਆ ਲੌਕ ਹੋਈ ਹੋਈ। ਜਦ ਇਹਨਾਂ ਦੀਆਂ ਫੋਟੋਆਂ ਫੂਟੋਆਂ ਮਾੜੀ ਮੋਟੀ ਕਈ ਵਾਰ ਲੱਗੀ ਹੁੰਦੀ ਆ ਡੀਪੀ ਦੇ ਉੱਤੇ, ਉੱਥੋਂ ਪਤਾ ਲੱਗ ਜਾਂਦਾ ਵੀ ਭਾਈ ਇਹ ਬੰਦਾ ਫੈਮਿਲੀ ਵਾਲਾ ਬੰਦਾ। ਹੁਣ ਦੋ ਗਾਲਾਂ ਸਾਨੂੰ ਕੱਢਦੇ ਨੇ, ਚਾਰ ਸਾਡੇ ਤੋਂ ਸੁਣਦੇ ਨੇ, ਫਾਇਦਾ ਤਾਂ ਕੋਈ ਵੀ ਨਹੀਂ ਹੈਗਾ ਇਹ 'ਚ। ਜੇ ਤਾਂ ਆਪਾਂ ਕਿਸੇ ਚੀਜ਼ ਦਾ ਹੱਲ ਲੱਭਣਾ ਤਾਂ ਆਪਾਂ ਨੂੰ ਬੈਠ ਕੇ ਵਿਚਾਰ ਕਰਨੇ ਪੈਣੇ ਨੇ ਹਰੇਕ ਚੀਜ਼ ਦੇ ਉੱਤੇ। ਜੇ ਮੰਨ ਲਓ ਕੋਈ ਬੰਦਾ ਕਿਸੇ ਪੁਆਇੰਟ ਤੇ ਬੋਲ ਰਿਹਾ, ਉਹਦੇ ਕੋਲ ਕੁਛ ਨਾ ਕੁਛ ਤਾਂ ਹੋਊਗਾ ਤਾਂ ਹੀ ਬੋਲਦਾ ਉਹ। ਹੁਣ ਮੈਂ ਕਿਸੇ ਬੰਦੇ ਨੂੰ ਬਿਨਾਂ ਜਾਣੇ ਤੋਂ ਜੇ ਕੋਈ ਬੰਦਾ ਬਿਆਨ ਦਿੰਦਾ ਜਾਂ ਮੰਨ ਲਓ ਕੋਈ ਵੀ ਬੰਦਾ ਕਿਸੇ ਟੌਪਿਕ ਦੇ ਉੱਤੇ ਆ ਕੇ ਬੋਲਦਾ, ਮੈਂ ਉਹਨੂੰ ਕਹਿ ਦੇਵਾਂ ਵੀ ਨਹੀਂ ਵੀ ਭਾਈ ਇਹ ਤੈਨੂੰ, ਉਹਨੂੰ ਮੈਂ ਡਾਇਰੈਕਟਲੀ ਗਾਲਾਂ ਕੱਢਣ ਲੈਣਾ ਮੈਂ ਨਾ। ਇਹ ਅਨਪੜ੍ਹਤਾ ਦੀ ਸਭ ਤੋਂ ਬੜੀ ਨਿਸ਼ਾਨੀ ਹੁੰਦੀ ਆ। ਮੈਂ ਕਿਉਂ ਕਹਿਣਾ ਵੀ ਜਿਹੜੇ ਅਨਪੜ੍ਹਤਾ ਆਪਣੇ ਪੰਜਾਬੀਆਂ 'ਚ ਖਾਸ ਕਰ ਨਾ ਆਪਣੇ ਪੰਜਾਬ ਦੇ ਲੋਕਾਂ 'ਚ ਬਹੁਤ ਜ਼ਿਆਦਾ ਆ। ਇੱਕ ਦੂਜੇ ਦੀਆਂ ਗੱਲਾਂ ਸੁਣ ਸੁਣ ਕੇ ਇੱਕ ਨੇ ਦੱਸਤਾ ਵੀ ਭਾਈ ਇਹਦਾ ਮਤਲਬ ਆਹ ਬਣਦਾ, ਉਹਦੇ ਬਾਰੇ ਸਰਚ ਨਹੀਂ ਕਰਨੀ, ਬਸ ਉਹਦੀ ਕਹੀ ਹੋਈ ਗੱਲ ਸੁਣ ਲੈਣੀ ਆ। ਜਿਹੜਾ ਕੁਛ ਉਹਨੇ ਕਹਿਤਾ ਵੀ ਹਾਂ ਭਾਈ ਇਹਨੇ ਕਹਿਤਾ ਤਾਂ ਉਹ ਸੱਚ ਰਹਿ ਜਾਣੀ ਆ। ਸੋ ਕਹਿਣ ਦਾ ਮਤਲਬ ਮੇਰਾ ਆਇਆ ਵੀ ਥੋੜ੍ਹੀ ਜਿਹੀ ਆਪਣੇ ਅੰਦਰ ਜਾਗਰੂਕਤਾ ਲੈ ਕੇ ਆਓ, ਆਪਣੇ ਆਪ ਅੰਦਰ ਝਾਕੋ, ਆਪਣੇ ਆਪ ਨੂੰ ਅੰਦਰ ਦੇਖੋ। ਸਾਰੀਆਂ ਚੀਜ਼ਾਂ ਮੂਹਰੇ ਖੁੱਲੀਆਂ ਪਈਆਂ ਨੇ। ਜਿੰਨੀਆਂ ਵੀ ਹੁਣ ਤੱਕ ਅਸੀਂ ਚੀਜ਼ਾਂ ਸ਼ੋਅ ਕੀਤੀਆਂ ਨੇ, ਤੁਹਾਨੂੰ ਦਿਖਾਈਆਂ ਨੇ, ਉਹਨਾਂ ਚੋਂ ਇੱਕ ਵੀ ਝੂਠ ਨਹੀਂ ਹੈਗੀ। ਕੋਈ ਐਂ ਨਹੀਂ ਵੀ ਮਤਲਬ ਜਾਣੀ ਕਿ ਵੀ ਕੋਲੋਂ ਲਾ ਕੇ ਦਿਖਾਈ ਗਈ ਹੈ ਨਾ, ਸਾਰੀਆਂ ਹੀ ਚੀਜ਼ਾਂ ਬਿਲਕੁਲ ਸੈੱਟ ਨੇ। ਅੱਜ ਮੈਂ ਇੱਕ ਵੀਡੀਓ ਦਿਖਾਉਣਾ ਤੁਹਾਨੂੰ। ਅਸੀਂ ਕਿਉਂ ਇਹ ਟੌਪਿਕ ਉੱਤੇ ਬੋਲਦੇ ਹੁੰਦੇ ਹਾਂ? ਕਿਉਂਕਿ ਅਸੀਂ ਜਦ ਇਹ ਚੀਜ਼ਾਂ ਦੇਖਦੇ ਹਾਂ ਨਾ, ਸਾਡੇ ਮੂਹਰੇ ਵੀਡੀਓ ਆਉਂਦੀਆਂ ਨੇ। ਜਿਵੇਂ ਹੁਣ ਮੈਂ ਇੱਕ ਵੀਡੀਓ ਦੁਪਹਿਰ ਤੋਂ ਬਾਅਦ, ਹੋ ਸਕਦਾ ਕੱਲ੍ਹ ਨੂੰ ਲਾਈਵ ਕਰੀਏ ਜਾਂ ਜੇ ਦੁਪਹਿਰ ਤੋਂ ਬਾਅਦ ਕਰਾਂਗੇ ਜੇ ਟਾਈਮ ਲੱਗਿਆ, ਉਹਦੇ ਵਿੱਚ ਮੈਂ ਦੋ ਚੀਜ਼ਾਂ ਹੋਰ ਦਿਖਾਊਂਗਾ। ਫਿਲਹਾਲ ਆਪਾਂ ਆਹ ਵੀਡੀਓ ਉੱਤੇ ਕਰ ਲਈਏ ਗੱਲ। ਆਪਾਂ ਨੂੰ ਅੱਜ ਤੱਕ ਇਹਨਾਂ ਦੇ ਬੰਦਿਆਂ ਨੇ ਤਕਰੀਬਨ ਅਖਬਾਰਾਂ 'ਚ, ਖਬਰਾਂ 'ਚ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਆਲੇ ਦੁਆਲੇ ਜਿੰਨੇ ਵੀ WhatsApp ਤੇ ਜਿੰਨੇ ਵੀ ਸੋਸ਼ਲ ਮੀਡੀਆ ਮਤਲਬ ਜਾਣੀ ਕਿ ਟਰੈਕ ਨੇ, ਸਾਰਿਆਂ ਤੇ ਇਹੀ ਦੱਸਿਆ ਗਿਆ ਵੀ ਭਾਈ ਅੰਮ੍ਰਿਤਪਾਲ ਦਾ ਵਕੀਲ ਇੱਕ ਤਾਂ ਜਿਹੜਾ ਖਾਰਾ ਮੁੰਡਾ ਇੱਕ ਉਹ ਸੀਗਾ ਜਿਹਨੂੰ ਅਮਾਨ ਕੁਛ ਨਾਂ ਉਹਦਾ, ਇੱਕ ਬੰਦਾ ਮੈਂ ਨਾਂ ਭੁੱਲ ਜਾਂਦਾ ਉਹਦਾ, ਤੇ ਇੱਕ ਹੈਗਾ ਰਾਜਦੇਵ ਖਾਲਸਾ ਜਿਹੜਾ ਆਰ ਐਸ ਦਾ, ਇਹ ਇਹਨਾਂ ਦੇ ਵਕੀਲ ਨੇ। ਪਰ ਜੋ ਰਿਪੋਰਟ ਨਿਕਲ ਕੇ ਆ ਰਹੀ ਆ ਵੀ ਭਾਈ ਅੰਮ੍ਰਿਤਪਾਲ ਨੇ ਤਾਂ ਹਲੇ ਤੱਕ ਵਕੀਲ ਹੀ ਨਹੀਂ ਕੀਤਾ ਹੈਗਾ। ਉਹਨੇ ਬੜੀ ਹੈਰਾਨੀਜਨਕ ਗੱਲ ਕੀਤੀ ਹੈ। ਇਹ ਚੀਜ਼ਾਂ ਸਾਰੀਆਂ ਹੀ ਪੁਆਇੰਟ ਵਾਲੀਆਂ ਨੇ। ਮੈਂ ਮਾੜੀ ਜਿਹੀ ਵੀਡੀਓ ਤੁਹਾਨੂੰ ਦਿਖਾਉਣਾ, ਫਿਰ ਆਪਾਂ ਕਰਦੇ ਹਾਂ ਗੱਲ। ਆਜੋ ਕਰਾਂ। ਆਹ ਬੀਬੀ ਨੇ ਵੀਡੀਓ ਪਾਈ ਆ, ਸੁਣੀ ਯਾਰ।
ਪੰਜਵਾਂ ਪੁਆਇੰਟ ਸੀ ਵੀ ਪੰਥਕ ਵੋਟ ਬੈਂਕ ਗੁੰਮਰਾਹ ਕਿਉਂ ਫੀਲ ਕਰ ਰਿਹਾ ਹੈਗਾ, ਉਹਨੂੰ ਸਟਰੈਂਥਨ ਕਰਦੀ ਹੈ ਕਿ ਸਿਰਫ ਆਪਣੀ ਐਨਐਸਏ ਦੇ ਵਿੱਚੋਂ ਬਾਹਰ ਆਉਣ ਲਈ, ਛੁਟਕਾਰਾ ਪਾਉਣ ਦੇ ਲਈ ਹੀ ਹੋ ਸਕਦਾ ਇਸ ਮੌਕੇ ਨੂੰ ਵਰਤਿਆ ਗਿਆ ਹੋਵੇ। ਪਰ ਐਨਐਸਏ ਦੇ ਅੰਮ੍ਰਿਤਪਾਲ ਸਿੰਘ ਜੀ ਨੇ ਆਪਣਾ ਵਕੀਲ ਕੌਣ ਰੱਖਿਆ, ਉਹਨਾਂ ਦਾ ਵਕੀਲ ਕੌਣ ਹੈ, ਇਹ ਸਭ ਤੋਂ ਵੱਡੀ ਕਨਫਿਊਜ਼ਨ ਹੈ। ਸੱਚ ਦੇ ਵਿੱਚ ਮੈਂ ਦੱਸਾਂ ਤਾਂ ਇਸ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਦਾ ਕੋਈ ਵੀ ਵਕੀਲ ਨਹੀਂ ਹੈ।
ਕਿਉਂ? ਕਿਉਂਕਿ ਉਹਨਾਂ ਨੇ ਆਪਣਾ ਕੋਈ ਵੀ ਕੇਸ ਡਿਫੈਂਡ ਹੀ ਨਹੀਂ ਕੀਤਾ ਕੋਰਟ ਦੇ ਅੱਗੇ ਜਾ ਕੇ। ਇਹਦੇ ਪਿੱਛੇ ਕਾਰਨ ਇਹ ਵੀ ਹੋ ਸਕਦਾ ਕਿ ਉਹ ਭਾਰਤੀ ਕੋਰਟ ਐਂਡ ਜੁਡੀਸ਼ੀਅਲ ਸਿਸਟਮ ਤੇ ਭਰੋਸਾ ਨਾ ਕਰਦੇ ਹੋਣ, ਜਾਂ ਇਹਦੇ ਪਿੱਛੇ ਉਹਨਾਂ ਦਾ ਕੋਈ ਵੀ ਰਣਨੀਤਿਕ ਪੈਂਤੜਾ ਹੋ ਸਕਦਾ। ਪਰ ਇਸ ਸਮੇਂ ਅੰਮ੍ਰਿਤਪਾਲ ਦਾ ਵਕੀਲ ਕੋਈ ਨਹੀਂ ਹੈ ਐਂਡ ਨਾਲ ਦੀ ਨਾਲ ਹੀ ਮੋਰ ਇੰਪੋਰਟੈਂਟ, ਅੰਮ੍ਰਿਤਪਾਲ ਦੇ ਜਿਹੜੇ ਵਕਾਲਤਨਾਮੇ ਨੇ ਉਹ ਕਈ ਵਕੀਲਾਂ ਦੇ ਕੋਲ ਤੁਹਾਨੂੰ ਮਿਲ ਜਾਣਗੇ। ਤਾਂ ਪੰਜਵਾਂ ਪੁਆਇੰਟ ਸੀ।
ਸੋ ਤੁਸੀਂ ਵੀਡੀਓ ਸੁਣ ਲਈ। ਹੁਣ ਜਦ ਇਦਾਂ ਦੀ ਅਸੀਂ ਵੀਡੀਓ ਸੁਣਦੇ ਹਾਂ, ਸਾਡੇ ਮੂਹਰੇ ਆਉਂਦੀਆਂ ਨੇ ਜਾਂ ਸਾਨੂੰ ਲੋਕ ਟੈਗ ਕਰਦੇ ਨੇ, ਤਾਂ ਬੰਦਾ ਸੋਚਣੀ ਸੋਚਣ ਤੇ ਮਜਬੂਰ ਹੋ ਜਾਂਦਾ ਵੀ ਭਾਈ ਜਦ ਕੋਈ ਵਕੀਲ ਹੀ ਨਹੀਂ ਹੈਗਾ, ਫਿਰ ਇਹਨਾਂ ਦਾ ਜਿਹੜਾ ਪਰਿਵਾਰ ਆ, ਜਿਹੜਾ ਇਹਨਾਂ ਦਾ ਟੱਬਰ ਆ, ਉਹ ਕਿਉਂ ਨਹੀਂ ਇਹ ਚੀਜ਼ ਆ ਕੇ ਖੁੱਲ੍ਹ ਕੇ ਮੂਹਰੇ ਸੰਤ ਆਪਣੇ ਲੋਕਾਂ ਦੇ ਸੰਗਤਾਂ ਦੇ ਵਿੱਚ ਬੋਲਦਾ ਵੀ ਭਾਈ ਇਹਦਾ ਤਾਂ ਕੋਈ ਵਕੀਲ ਹੀ ਨਹੀਂ ਹੈਗਾ। ਕਿਹੜੇ ਵਕੀਲ ਨੇ ਜਾ ਕੇ, ਜਿਵੇਂ ਆਰ ਐਸ ਦਾ ਰਾਜਦੇਵ ਖਾਲਸਾ ਫਿਰਦਾ ਰਿਹਾ ਉੱਥੇ, ਫਿਰ ਦੂਜਾ ਮਾਨ ਫਿਰਦਾ ਰਿਹਾ ਉੱਥੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਕਲੀਅਰ ਕਰਨੀਆਂ ਚਾਹੀਦੀਆਂ ਲੋਕਾਂ ਦੇ ਮੂਹਰੇ ਆ ਕੇ, ਕਿਉਂਕਿ ਵੋਟਾਂ ਦੇ ਵਿੱਚ ਚਾਹੇ ਅੰਮ੍ਰਿਤਪਾਲ ਜਿੱਤੇ ਚਾਹੇ ਹਾਰੇ, ਜਦ ਅਸੀਂ ਇਹ ਸਵਾਲ ਹੁਣ ਜਾਣੀ ਕਿ ਕਈ ਲੱਗੇ ਹੋਏ ਨੇ ਮੇਰੇ ਨਾਲ ਵੀ ਭਾਈ ਜਿਹੜਾ ਅੰਮ੍ਰਿਤਪਾਲ ਆ, ਜਿਵੇਂ ਕਹਿੰਦੇ ਆ ਵੀ ਜਿਹੜੇ ਉਹਦੀਆਂ ਸਪੋਰਟਰ ਨੇ, ਜਿਹੜੀਆਂ ਉਹਦੀਆਂ ਭੇਡਾਂ ਨੇ, ਉਹ ਸਾਨੂੰ ਮੈਸੇਜ ਤੇ ਮੈਸੇਜ, ਦੇਖੋ ਸਾਡਾ ਬੰਦਾ ਚਾਰ ਤਰੀਕ ਨੂੰ ਜਿੱਤਦਾ, ਤੁਹਾਨੂੰ ਨੀਂਦ ਨਹੀਂ ਆਉਣੀ, ਤੁਹਾਨੂੰ ਆਹ ਨਹੀਂ ਆਉਣਾ, ਤੁਹਾਨੂੰ ਉਹ ਨਹੀਂ ਆਉਣਾ। ਇਹਨਾਂ ਨੂੰ ਮੈਂ ਭੇਡਾਂ ਪਤਾ ਕਿਉਂ ਕਹਿਣਾ? ਕਿਉਂਕਿ ਜਿਹੜੀ ਇਹਨਾਂ ਦੀ ਸੋਚਣ ਸ਼ਕਤੀ ਹੈ ਨਾ, ਉਹ ਸਿਰਫ ਇੰਨੀ ਕੁ ਹੈ, ਇੰਨੀ ਕੁ, ਜਿਵੇਂ ਚਿੜੀ ਤੋਂ ਵੀ ਛੋਟਾ ਦਿਮਾਗ ਹੈ ਇਹਨਾਂ ਦਾ। ਇਹ ਸੋਚਦੇ ਨੇ ਸਿਰਫ ਉਹਨੂੰ ਜਿਤਾਉਣ ਤੱਕ ਕਿ ਭਾਈ ਇਹ ਜਿੱਤ ਗਿਆ, ਸਾਡੀ ਮੁੱਛ ਖੜੀ ਆ। ਪਰ ਇਹਨਾਂ ਨੂੰ ਮੈਂ ਕੁਛ ਯਾਦ ਕਰਾ ਦੇਵਾਂ, ਕਈਆਂ ਨੂੰ ਪਤਾ ਵੀ ਆ ਪਰ ਕਈਆਂ ਨੂੰ ਯਾਦ ਕਰਾਉਣਾ ਪੈਂਦਾ, ਜਿਹੜੀ ਨਵੀਂ ਪੀੜ੍ਹੀ ਆ, ਵੀ ਭਾਈ ਇੱਕ ਜੂਨ ਤੋਂ ਲੈ ਕੇ ਜੋ ਦਸ ਜੂਨ ਦੇ ਵਿੱਚ ਵਿੱਚ ਜੋ ਸਿੱਖਾਂ ਨਾਲ ਹੋਇਆ, ਜੋ ਮਤਲਬ ਜਾਣੀ ਕਿ ਆਪਣਾ ਘੱਲੂਘਾਰਾ, ਜੋ ਆਪਣੇ ਬਲੂ ਸਟਾਰ ਆਪਰੇਸ਼ਨ ਇਹਨਾਂ ਨੇ ਕੀਤਾ ਇੰਡੀਅਨ ਗੌਰਮੈਂਟ ਨੇ, ਉਹ ਨਾ ਭੁੱਲ ਜਿਓ, ਉਹ ਨਾ ਭੁੱਲ ਜਿਓ। ਮੰਨ ਲੈਂਦੇ ਆ ਵੀ ਭਾਈ ਤੁਹਾਡਾ ਬੰਦਾ ਜਿੱਤ ਲੂਗਾ ਜਾਂ ਮੰਨ ਲਓ ਵੀ ਉਹ ਹੋ ਜਾਊਗਾ, ਪਰ ਜਿਹੜਾ ਸਵਾਲ ਮੂਹਰੇ ਸਾਡਾ ਖੜਾ, ਅਸੀਂ ਹਮੇਸ਼ਾ ਹੀ ਸ਼ੁਰੂ ਤੋਂ ਸਵਾਲ ਲੈ ਕੇ ਆਏ ਆ, Punjab ਚੋਂ ਜਿੱਤ ਜੂਗਾ, ਵੋਟਾਂ ਉਹਨੂੰ ਮਿਲ ਜਾਣਗੀਆਂ, ਪਰ ਪ੍ਰੋਬਲਮ ਇਹ ਆ ਵੀ ਸੈਂਟਰ ਦੇ ਵਿੱਚ ਜਿਹੜੀਆਂ ਸਰਕਾਰਾਂ ਖੜੀਆਂ ਨੇ, ਇੱਕ ਮੋਦੀ ਤੇ ਇੱਕ ਕਾਂਗਰਸ, ਇਹ ਦੋ ਸਰਕਾਰਾਂ ਨੇ, ਉਹਨੇ ਆਪਣੀ ਵੋਟ ਕਿਹਨੂੰ ਪਾਉਣੀ ਆ? ਇੱਕ ਨੂੰ ਤਾਂ ਪਾਉਣੀ ਪੈਣੀ ਹੈ। ਜੇ ਤਾਂ ਉਹ ਕਾਂਗਰਸ ਨੂੰ ਪਾਉਂਦਾ, ਫਿਰ ਤਾਂ ਸਿੱਧਾ ਸ਼ਰੇਆਮ ਹੀ ਜਾਣੀ ਕਿ ਸ਼ੋਅ ਹੁੰਦਾ ਵੀ ਭਾਈ ਇਹਨੂੰ ਜੋ ਆਪਣੇ ਆਪ ਨੂੰ ਹੁਣ ਤੱਕ ਇਹਨੇ ਜਿੰਨੇ ਵੀ ਬਿਆਨ ਦਿੱਤੇ ਸੀ, ਸਿਰਫ ਇਹਨੇ ਭੜਕਾਊ, ਜਿਵੇਂ ਕਹਿੰਦੇ ਵੀ ਭੜਕਾਊ ਬਿਆਨ ਦਿੱਤੇ ਸੀ, ਲੋਕਾਂ ਨੂੰ ਮਗਰ ਲਾਇਆ ਬਸ, ਆਪਣੇ ਹੋਰ ਕੁਛ ਨਹੀਂ। ਭਾਈ ਇਹ ਭੁੱਲ ਗਿਆ ਚੁਰਾਸੀ, ਇਹ ਭੁੱਲ ਗਿਆ ਜੋ ਆਪਣੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਨਾਲ ਹੋਇਆ ਸੀਗਾ, ਆਪਣੇ ਜਿੰਨੇ ਵੀ ਆਪਣੇ ਮਤਲਬ ਮੂਹਰੇ ਜਿੰਨੇ ਵੀ ਆਪਣੇ ਜਥੇਦਾਰ ਸੀਗੇ ਸਾਰਿਆਂ ਨਾਲ, ਤਕਰੀਬਨ ਜਿੰਨੇ ਵੀ ਕਾਂਗਰਸ ਦੇ ਬੰਦੇ ਸੀਗੇ, ਚਲੋ ਮੁੜੀ ਮਿਲੀ ਭਗਤ ਤਾਂ ਸਾਰਿਆਂ ਦੀ ਹੁੰਦੀ ਹੈ, ਇਕੱਲੇ ਇਕੱਲੇ ਕਾਂਗਰਸ ਆਪਾਂ ਗਲਤ ਨਹੀਂ ਕਹਿ ਸਕਦੇ, ਅਕਾਲੀ ਦਲ ਵੀ ਨਾਲ ਹੁੰਦੇ ਨੇ। ਕਿਉਂਕਿ ਜੇ ਇਹ ਬੰਦੇ ਦੇਖੇ ਜਾਣਾ ਨਾ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਚਾਹੇ ਸਿਮਰਜੀਤ ਮਾਨ ਹੋਣ, ਚਾਹੇ ਹੋਰ ਵੀ ਜਿੰਨੇ ਵੀ ਪੁਰਾਣੇ ਬੰਦੇ ਜਿਹੜੇ ਚੱਲਦੇ ਆ ਰਹੇ ਨੇ ਵੋਟਾਂ ਚੋਣਾਂ ਦੇ ਵਿੱਚ, ਜਿਹਨੂੰ ਮੈਂ ਕਹਿੰਦਾ ਵੀ ਵੋਟਰ ਮਹਿਕਮਾ, ਇਹਨਾਂ ਦੇ ਮੂਹਰੇ ਆਉਣ ਦਾ ਕਾਰਨ ਇਹ ਬਣਦਾ ਵੀ ਇਹਨਾਂ ਨੇ ਆਪਣੇ ਆਪ ਨੂੰ ਮੂਹਰੇ ਲਿਆਉਣ ਲਈ ਜੋ ਪਿੱਛੇ ਇਹਨਾਂ ਨੇ ਕੰਮ ਕੀਤਾ ਉਹ ਇਹਨਾਂ ਨੂੰ ਕਰਨਾ ਪੈਣਾ ਸੀਗਾ, ਨਹੀਂ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਸੀਗਾ। ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਸੇਮ ਆ। ਉਹ ਚਾਹੇ ਜਿੰਨੇ ਅਕਾਲ ਤਖਤ ਦੇ ਜਥੇਦਾਰ ਹੋਣ, ਚਾਹੇ ਉਹ ਮੂਹਰੇ ਜਿੰਨੇ ਵੀ ਆਪਣੇ ਸ਼੍ਰੋਮਣੀ ਕਮੇਟੀ ਵਾਲੇ ਜਿੰਨੇ ਮਰਜ਼ੀ ਮਰਜ਼ੀ ਹੋਣ, ਕਿਉਂ ਨਹੀਂ ਉਹ ਬੰਦੀ ਸਿੰਘਾਂ ਦੀ ਗੱਲ ਕਰਦੇ? ਕਿਉਂ ਨਹੀਂ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਕੱਢਣ ਦੀ ਗੱਲ ਕਰਦੇ? ਕਿਉਂ ਨਹੀਂ ਇੰਡੀਅਨ ਗਵਰਨਮੈਂਟ ਦੇ ਮੂਹਰੇ ਡਟ ਕੇ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਬੋਲਦੇ ਹੈਗੇ ਵੀ ਭਾਈ ਸਾਡੇ ਬੰਦੇ ਨੂੰ ਛੱਡੋ, ਹੁਣ ਤਾਂ ਤੀਹ ਸਾਲ ਤੋਂ ਉੱਤੇ ਹੋ ਗਏ ਉਹਨੂੰ, ਕਿਉਂ ਨਹੀਂ ਕਹਿੰਦੇ? ਕਿਉਂਕਿ ਜਿੱਦਣ ਉਹ ਬਾਹਰ ਆ ਗਿਆ ਤਾਂ ਇਹਨਾਂ ਨੂੰ ਆਪਣੀਆਂ ਆਪਣੀਆਂ ਕੁਰਸੀਆਂ ਦੀ ਪੈ ਜਾਣੀ ਹੈ ਵੀ ਭਾਈ ਕਿਤੇ ਆਉਂਦੀ ਸਾਰੇ ਸਾਰੀ ਕੌਮ ਜੋ ਆਪਣੇ ਹੁਣ ਪਤਾ ਲੋਕਾਂ ਨੂੰ ਜਿਹੜੇ ਪੁਰਾਣੇ ਬੰਦੇ ਬੈਠੇ ਨੇ ਵੀ ਭਾਈ ਜਗਤਾਰ ਸਿੰਘ, ਇਹ ਤਾਂ ਬਿਲਕੁਲ ਨਾਰਮਲੀ ਗੱਲ ਆ, ਇੱਕ ਪਾਸੇ ਭਾਈ ਜਗਤਾਰ ਸਿੰਘ ਹਵਾਰਾ ਵਰਗੇ ਖੜੇ ਹੋਣ ਜਾਂ ਮਤਲਬ ਤਾਰਾ ਸਿੰਘ ਰਾਜੋਆਣਾ ਵਰਗੇ ਖੜੇ ਹੋਣ, ਤਾਂ ਇੱਕ ਪਾਸੇ ਬਾਦਲ ਖੜੇ ਹੋਣ ਜਾਂ ਕਾਂਗਰਸੀ ਹੋਣ ਜਾਂ ਮੰਨ ਲਓ ਆਮ ਆਦਮੀ ਪਾਰਟੀ ਹੋਵੇ, ਜਿੰਨੀ ਵੀ ਸਿੱਖ ਕੌਮ, ਜਿੰਨੀ ਵੀ ਤਕਰੀਬਨ ਸਿੱਖ ਕੌਮ ਪੰਜਾਬ ਦੇ ਨਾਲ ਮਤਲਬ ਪੰਜਾਬ ਦੇ ਵਿੱਚ ਰਹਿੰਦੀ ਹੈ, ਸਾਰੀ ਹੀ ਆਪਣੇ ਜਗਤਾਰ ਸਿੰਘ ਹਵਾਰਾ ਦੇ ਨਾਲ ਜਾਊਗੀ। ਪੱਕੀ ਲਿਖ ਕੇ ਗਾਰੰਟੀ ਦਿੰਦਾ ਮੈਂ, ਆਪਣੇ ਆਪ ਲੋਕਾਂ ਦੇ ਮੂਹਰੇ ਸਾਰੀ ਸੱਚਾਈ ਆ ਜਾਣੀ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜੋ ਆਪਣੇ ਅਸਲੀ ਯੋਧੇ ਨੇ ਨਾ, ਆਪਾਂ ਉਹਨਾਂ ਨੂੰ ਇਹ ਗਵਰਨਮੈਂਟ ਨੇ ਭੁਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਆਪਣੇ ਹੀ ਬੰਦਿਆਂ ਨੇ ਇਹਨਾਂ ਦਾ ਸਾਥ ਦਿੱਤਾ। ਉਹ ਚਾਹੇ ਹੁਣ ਜਿਵੇਂ ਕਿਉਂ ਵੋਟਾਂ, ਜਿਵੇਂ ਹੁਣ ਆਪਾਂ ਨੂੰ ਪਤਾ ਵੀ ਜਿਹੜੀਆਂ ਵੋਟਾਂ ਨੇ ਉਹ ਜੂਨ 'ਚ ਕਿਉਂ ਰੱਖੀਆਂ ਗਈਆਂ ਨੇ, ਗਵਰਨਮੈਂਟ ਨੂੰ ਵੀ ਪਤਾ ਵੀ ਭਾਈ ਇੱਕ ਜੂਨ ਤੋਂ ਲੈ ਕੇ ਜੋ ਇਹਨਾਂ ਦੇ ਸੱਤ ਅੱਠ ਜੂਨ ਤੱਕ ਜੋ ਇਹਨਾਂ ਦੇ ਮਹਾਨ ਜਰਨੈਲ, ਜਿਵੇਂ ਆਪਣੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਸੀਗੇ, ਇਹਨਾਂ ਦੀ ਸ਼ਹਾਦਤ ਹੋਈ ਆ, ਇਹਨਾਂ ਦੀ ਸ਼ਹੀਦੀ ਹੋਈ ਆ, ਬਹੁਤ ਹੋਰ ਲੱਖਾਂ ਸਿੰਘ, ਕਰੋੜਾਂ ਸਿੰਘ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਗਏ ਸੀ, ਹੋਰ ਆਲੇ ਦੁਆਲੇ ਜਿੰਨੇ ਵੀ ਹੋਏ ਆ ਦਿੱਲੀ 'ਚ, ਚਾਹੇ ਟਾਇਰ ਪਾ ਕੇ ਵੀ ਗਲਾਂ ਵਿੱਚ ਜਾਲੇ ਹੋਣ, ਇਹ ਚੀਜ਼ਾਂ ਸਾਰੀਆਂ ਹੀ ਗਵਰਨਮੈਂਟ ਨੂੰ ਪਤਾ ਨੇ ਤੇ ਉਹਨਾਂ ਨੇ ਭੁਲਾਉਣ ਲਈ ਕੋਈ ਕਸਰ ਨਹੀਂ ਛੱਡੀ। ਤੇ ਆਪਣੇ ਵਰਗੇ ਜਿਹੜੇ ਬੰਦੇ ਜੇ ਮੰਨ ਲਓ ਜਾਣੀ ਕਿ ਜਿਹਨਾਂ ਨੂੰ ਮੈਂ ਕਹਿੰਦਾ ਵੀ ਭਾਈ ਤੁਸੀਂ ਭੇਡੋ, ਇਹਨਾਂ ਨੂੰ ਮੈਂ ਕਿਉਂ ਭੇਡਾਂ ਕਹਿੰਦਾ, ਬਿਲਕੁਲ ਸੇਮ ਆਪਣੇ ਵਰਗੇ ਬੰਦੇ ਉਹ ਚੀਜ਼ਾਂ ਨੂੰ ਛੱਡ ਕੇ ਜਿਵੇਂ ਮੈਂ ਕਹਿ ਦਿੰਦੇ ਆ ਵੀ ਜਦ ਕਦੇ ਕਿਸੇ ਨੂੰ ਲੱਡੂਆਂ ਦੇ ਵਿੱਚ ਤੋਲਣ ਲੱਗ ਜਾਂਦੇ ਨੇ, ਕਦੇ ਕਿਸੇ ਨੂੰ ਮਤਲਬ ਕਹਿਣ ਲੱਗ ਜਾਂਦੇ ਨੇ ਲੋ ਜੀ ਇਹ ਬੰਦਾ ਸਾਡਾ ਬੰਦਾ ਜਿੱਤੂਗਾ। ਕਈਆਂ ਨੇ ਤਾਂ ਮੈਂ ਤੁਹਾਨੂੰ ਇੱਥੇ ਵੀ ਤੱਕ ਵੀ ਦੱਸ ਦਿੰਦਾ ਵੀ ਕਈਆਂ ਨੇ ਇੱਦਾਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਵੀ ਭਾਈ ਜਦ ਬੰਦਾ ਜਿੱਤ ਗਿਆ ਤਾਂ ਅਸੀਂ ਆਪਣੀਆਂ ਆਤਿਸ਼ਬਾਜ਼ੀਆਂ ਜਾਂ ਮੰਨ ਲਓ ਜਾਣੀ ਕਿ ਪਟਾਕੇ ਚਲਾਵਾਂਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜੋ ਇੰਡੀਅਨ ਗੌਰਮੈਂਟ ਚਾਹੁੰਦੀ ਆ ਨਾ, ਇੰਡੀਅਨ ਗੌਰਮੈਂਟ ਚਾਹੁੰਦੀ ਆ ਵੀ ਭਾਈ ਕਿਸੇ ਤਰੀਕੇ ਨਾਲ ਇਹ ਆਪਣੇ ਜਰਨੈਲਾਂ ਨੂੰ ਭੁੱਲਣ, ਇਹ ਆਪਣੇ ਆਪ ਨੂੰ ਭੁੱਲਣ ਵੀ ਇਹ ਕੀ ਨੇ, ਤੇ ਆਪਾਂ ਉਹਨਾਂ ਦੇ ਦਿੱਤੇ ਹੋਏ ਮਤਲਬ ਉਹਨਾਂ ਦੀ ਕੀਤੀ ਹੋਈਆਂ ਹਰੇਕ ਰਣਨੀਤੀ ਦੇ ਉੱਤੇ ਆਪਾਂ ਬਿਲਕੁਲ ਖਰੇ ਉਤਰ ਰਹੇ ਹਾਂ। ਤੇ ਆਪਣੇ ਬੰਦੇ ਹੀ ਜੋ ਆਪਣੇ ਮੂਹਰੇ ਆਪਣੇ ਆਪਣੇ ਮੋਹਰੀ ਲਾਏ ਹੋਏ ਨੇ, ਤੇ ਇਹੀ ਬੰਦੇ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਵੀ ਜਿਹੜੇ ਪੰਜਾਬੀਆਂ ਦਾ ਦਿਮਾਗ ਆ ਵੀ ਇਹਨਾਂ ਨਾਲ ਖੇਲਣਾ ਕਿਵੇਂ ਆ, ਇਹਨਾਂ ਨੂੰ ਆਪਾਂ ਨੇ ਇਮੋਸ਼ਨਲ ਕਿਵੇਂ ਕਰਨਾ, ਉਹ ਚਾਹੇ ਧਰਮ ਦੇ ਨਾਂ ਤੇ ਕਰਨ, ਉਹ ਚਾਹੇ ਆਪਣੇ ਰਾਜਨੀਤੀ ਕੁਛ ਵੀ ਤਰੀਕੇ ਨਾਲ ਕਰਨ, ਪਰ ਇਹ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਪੀੜ੍ਹੀ ਨੂੰ ਇਹ ਚੀਜ਼ਾਂ ਸਾਰੀਆਂ ਭੁਲਾਉਣਾ ਚਾਹੁੰਦੇ ਨੇ। ਤੇ ਆਪਣੇ ਬੰਦੇ, ਮੈਂ ਦੁਬਾਰਾ ਚ ਫੇਰ ਰਿਪੀਟ ਕਰੀ ਜਾਂਦਾ, ਆਪਣੇ ਬੰਦੇ ਤੇ ਇਹਨਾਂ ਦਾ ਦਿੰਦੇ ਨੇ ਪੂਰਾ ਸਾਥ।
ਹੁਣ ਕੁਛ ਕੁ ਗੱਲਾਂ ਇਦਾਂ ਦੀਆਂ ਗੱਲਾਂ ਨੇ ਵੀ ਜਾਣੀ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਕਰੂੰਗਾ ਜ਼ਰੂਰ, ਇਹ ਵੀ ਕਲੀਅਰ ਕਰੂੰਗਾ। ਕੱਲ੍ਹ ਜਿਵੇਂ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਜਿੱਥੇ ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਦੀ ਜਿਹੜੀ ਵੀਡੀਓ ਪਈ ਸੀਗੀ ਬਾਹਰ, ਉਹ ਤੇ ਇੱਕ ਬੰਦੇ ਨੇ ਥੱਲੇ ਜਾ ਕੇ ਕਮੈਂਟ ਕੀਤਾ ਸੀਗਾ। ਉਹ ਕਮੈਂਟ ਪੜ੍ਹ ਕੇ ਮੈਂ ਜਦ ਮੈਂ ਬੰਦੇ ਨੂੰ ਬਾਈ ਨੂੰ ਜਵਾਬ ਵੀ ਦਿੱਤਾ ਵੀ ਭਾਈ ਆਹ ਵੀ ਗੱਲ ਕਲੀਅਰ ਕਰਾਂਗੇ। ਬਾਈ ਨੇ ਪੁੱਛਿਆ, ਉਹ ਕਹਿੰਦਾ ਵੀ ਇਹ ਜਿਹੜਾ ਤੁਸੀਂ ਕਹੀ ਤਾਂ ਜਾਂਦੇ ਹੋ ਵੀ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਨਾਲ ਐਂ ਕੁਛ ਹੋ ਗਿਆ, ਮਤਲਬ ਜਾਣੀ ਕਿ ਵੀ ਧੋਖਾ ਹੋ ਗਿਆ ਜੋ ਅਵਤਾਰ ਸਿੰਘ ਖੰਡੇ ਨੇ ਕੀਤਾ। ਮੈਂ ਮੰਨਦਾ ਮੈਂ ਮੰਨਦਾ ਕੁਛ ਕੁ ਪਰਸੈਂਟ ਤੱਕ, ਜੇ ਮੰਨ ਲਓ ਸੌ ਦੇ ਵਿੱਚੋਂ ਦਸ ਪਰਸੈਂਟ ਗਲਤੀ ਅਵਤਾਰ ਸਿੰਘ ਖੰਡੇ ਦੀ ਵੀ ਬਣਦੀ ਆ ਵੀ ਉਹਨੇ ਕੌਮ ਦੇ ਮੂਹਰੇ ਸੱਚਾਈ ਕਿਉਂ ਨਹੀਂ ਰੱਖੀ ਹੈਗੀ। ਪਰ ਪਰ ਇਹ ਵੀ ਗੱਲ ਮੇਰੀ ਕਲੀਅਰ ਕਰ ਲਵਾਂ ਮੈਂ ਨਾਲ ਦੀ ਨਾਲ, ਉਹਦੀ ਇੱਕ ਆਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਉਹ ਕਿਸੇ ਬੰਦੇ ਨਾਲ ਗੱਲ ਕਰ ਰਿਹਾ, ਅਸੀਂ ਮੇਰੀ ਆਈਡੀ ਦੇ ਉੱਤੇ ਪਈ ਵੀ ਹੈ, ਤਕਰੀਬਨ ਸਾਰਿਆਂ ਨੇ ਸੁਣੀ ਵੀ ਹੈ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਦੀਪ ਬਾਈ ਨੇ ਸੋਲਾਂ ਮੈਂਬਰੀ ਕਮੇਟੀ ਬਣਾਈ ਸੀਗੀ ਵੀ ਉਹ ਬੰਦੇ ਕਿੱਥੇ ਗਏ, ਉਹ ਬੰਦੇ, ਉਹ ਸਾਰੀ ਉਹ ਚੀਜ਼ ਵਿੱਚ ਬੋਲ ਰਿਹਾ। ਉਹ ਹੋ ਸਕਦਾ ਵੀ ਜੋ ਅਵਤਾਰ ਸਿੰਘ ਖੰਡੇ ਨੂੰ ਇਨਫੋਰਮੇਸ਼ਨ ਦਿੱਤੀ ਗਈ ਹੋਵੇ ਉਹ ਗਲਤ ਹੋਵੇ ਤੇ ਉਹ ਇਹਨਾਂ ਦੇ ਮਗਰ ਲੱਗ ਕੇ ਹੁਣ ਦੀਪ ਸਿੱਧੂ ਤੋਂ ਚਲੇ ਗਿਆ ਸੀਗਾ ਤੇ ਦੀਪ ਸਿੱਧੂ ਤੋਂ ਬਾਅਦ ਇੱਕ ਇਹੋ ਜਿਹਾ ਬੰਦਾ ਚਾਹੀਦਾ ਸੀਗਾ ਵੀ ਭਾਈ ਜਿਹੜਾ ਬੰਦਾ ਮੂਹਰੇ ਗੱਲਬਾਤ ਕਰੇ, ਜਿਹਨੂੰ ਮਾੜੀ ਮੋਟੀ ਨੌਲੇਜ ਹੋਵੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਇਹ ਟੌਪਿਕ ਹੋ ਜਾਣਾ ਬਹੁਤ ਜ਼ਿਆਦਾ ਲੰਬਾ, ਇਹ ਤੇ ਆਪਾਂ ਕਰਾਂਗੇ ਗੱਲ ਕਿਸੇ ਦਿਨ ਸਪੈਸ਼ਲ। ਉਹ ਜਿਹੜਾ ਬਾਈ ਨੇ ਸਵਾਲ ਪੁੱਛਿਆ ਸੀ ਨਾ, ਉਹ ਕਰਾਂਗੇ ਕਲੀਅਰ ਬਿਲਕੁਲ। ਕੁਛ ਕੁ ਨਾ ਕੁਛ ਗੱਲਾਂ ਤਾਂ ਇਹੋ ਜਿਹੀਆਂ ਬਾਹਰ ਕੱਢ ਕੇ ਲੈ ਕੇ ਆਵਾਂਗੇ, ਦਿਖਾਵਾਂਗੇ ਵੀ ਤੁਹਾਨੂੰ ਪ੍ਰੂਫਾਂ ਦੇ ਨਾਲ ਆਪਾਂ ਕਰਾਂਗੇ ਗੱਲਬਾਤ ਵੀ ਭਾਈ ਇਹ ਪੁਆਇੰਟ ਦਾ ਕੀ ਮਤਲਬ ਬਣਦਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੇ ਬਾਈ ਕਮੈਂਟ ਕਰਦੇ ਨੇ ਨਾ, ਜਦ ਅਸੀਂ ਤੁਹਾਡੀਆਂ ਪ੍ਰੋਫਾਈਲਾਂ ਦੇਖਣ ਜਾਂਦੇ ਆ, ਦੇਖਦੇ ਆ ਜਾ ਕੇ ਉੱਥੇ ਤੁਹਾਡੇ ਭਾਈ ਫੈਮਿਲੀ ਨਾਲ ਤੁਹਾਡੀ ਫੋਟੋਆਂ ਲੱਗੀਆਂ ਹੁੰਦੀਆਂ ਨੇ, ਤੁਸੀਂ ਸਾਨੂੰ ਆ ਕੇ ਗਲਤ ਗੱਲਾਂ ਲਿਖਦੇ ਹੋ। ਹੁਣ ਮੈਂ ਤਾਂ ਕਿਸੇ ਦਾ ਨਾਮ ਲੈਂਦਾ ਨਹੀਂ ਆਪਣੀ ਵੀਡੀਓ ਦੇ ਵਿੱਚ, ਜਾਂ ਮੈਂ ਮੈਨੂੰ ਮੰਨ ਲਓ ਵੀ ਜਾਣੀ ਕਿ ਹੁਣ ਮੈਂ ਗੱਲ ਕਰ ਰਿਹਾ ਚਾਰ ਪੰਜ ਬੰਦਿਆਂ ਦੇ ਉੱਤੇ, ਜਾਂ ਅੰਮ੍ਰਿਤਪਾਲ ਹੋ ਗਿਆ, ਜਾਂ ਸਿਮਰਜੀਤ ਮਾਨ ਹੋ ਗਿਆ, ਜਾਂ ਕੋਈ ਲੱਖੇ ਭਾਨੇ ਵਰਗਾ ਹੋ ਗਿਆ, ਜਾਂ ਕੋਈ ਹੋਰ ਹੋ ਗਿਆ, ਤੇ ਜਿਹੜਾ ਬੰਦਾ ਮੈਨੂੰ ਕਮੈਂਟ ਕਰ ਰਿਹਾ ਉਹਦੀ ਤਾਂ ਮੈਂ ਨਾਂ ਹੀ ਨਹੀਂ ਲਿੱਤਾ, ਨਾ ਮੈਂ ਉਹਦੇ ਨਾਲ ਕੋਈ ਗੱਲ ਕੀਤੀ ਆ। ਉਹ ਆਉਂਦੀ ਸਾਰੇ ਮੈਨੂੰ ਆ ਕੇ ਮੇਰੇ ਕਮੈਂਟ ਦੇ ਉੱਤੇ ਲਿਖਦਾ ਵੀ ਤੂੰ ਆਪਣੀ ਭੈਣ ਪੇਸ਼ ਕਰ ਦੇ, ਤਾਂ ਮੈਂ ਉਹਦੇ ਉੱਤੇ ਥੁੱਕੂੰਗਾ ਨਹੀਂ, ਹੋਰ ਕੀ ਕਰੂੰਗਾ। ਫਿਰ ਜਾਂਦਾ ਉਹਦੀਆਂ ਫੋਟੋਆਂ ਕੱਢ ਕੇ, ਹਾਲਾਂਕਿ ਮੈਂ ਸਕਰੀਨਸ਼ਾਟ ਕਰਕੇ, ਸਕਰੀਨ ਉਹਦੀ ਰਿਕਾਰਡਿੰਗ ਕਰਕੇ ਮੈਂ ਇੱਥੇ ਆਪਣੀ ਆਈਡੀ ਉੱਤੇ ਵੀ ਲਾ ਸਕਦਾ, ਫਿਰ ਉਹਦਾ ਜਲੂਸ ਕੱਢੂੰਗਾ ਮੈਂ, ਕਿਉਂਕਿ ਗਾਲਾਂ ਮੈਨੂੰ ਵੀ ਆਉਂਦੀਆਂ ਨੇ। ਮੈਂ ਤੁਹਾਨੂੰ ਕਿਉਂ ਕਹਿੰਦਾ ਵੀ ਜਿਹੜੇ ਪਿੰਡਾਂ 'ਚ ਤੁਸੀਂ ਰਹਿੰਦੇ ਹੋ ਉਹੀ ਪਿੰਡਾਂ ਵਿੱਚ ਮੈਂ ਵੀ ਗਿਆ ਹੋਇਆ, ਤੇ ਮੈਨੂੰ ਫਰਕ ਨਹੀਂ ਪੈਣਾ, ਤੇ ਮੈਂ ਇਹੋ ਜਿਹਾ ਜਲੂਸ ਕੱਢੂੰਗਾ, ਯਾਦ ਰੱਖੋਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਮੂਰਖਤਾ ਵਾਲੀਆਂ ਗੱਲਾਂ ਕਰਨੀਆਂ ਕਰ ਦਿਓ ਬੰਦ। ਜੇ ਕੋਈ ਸਵਾਲ ਆ ਉਹਨੂੰ ਪੁੱਛਿਆ ਕਰੋ, ਜੇ ਕੋਈ ਬੰਦਾ ਕਿਸੇ ਟੌਪਿਕ ਦੇ ਉੱਤੇ ਬੋਲਦਾ, ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਤਾਂ ਚੁੱਪਚਾਪ ਕਰਕੇ ਆਪਣਾ ਬਹਿ ਜਾਇਆ ਕਰੋ। ਆਉਣ ਵਾਲੀ ਵੀਡੀਓ 'ਚ ਕਰਾਂਗੇ ਗੱਲਬਾਤ। ਚੰਗਾ, ਸਤਿ ਸ਼੍ਰੀ ਅਕਾਲ ਜੀ।